ਇਹ ਆਜੀ ਚਰਾਹਾ ਪਿੰਡ ਪਾਸਲਾ ਬੀੜਵਾਂਸੀਆਂ ਰੜਕਾ ਮੈਸਮਪੁਰ ਇੱਥੇ ਨਾ ਚਾਟ ਦੀ ਰੇੜੀ ਲੱਗੀ ਹੋਈ ਆਜੀ ਮੈਂ ਇਥੋਂ ਲੰਘਦਾ ਸੀਗਾ ਲੰਘਦੇ ਲੰਘਦੇ ਦੇਖਿਆ ਵੀ ਦੋ ਬੱਚੇ ਬੈਠੇ ਆ ਸਰਦਾਰ ਮੁੰਡੇ ਵੀ ਇਹਨਾਂ ਨਾਲ ਗੱਲਬਾਤ ਕਰੀਏ ਤਾਂ ਨਾਲੇ ਇਹਨਾਂ ਤੋਂ ਚਾਟ ਦੀ ਪਲੇਟ ਛਕਦੇ ਆ ਰੁਕੇ ਇਹਨਾਂ ਤੋਂ ਚਾਟ ਦੀ ਪਲੇਟ ਛਕੀ ਤਾਂ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਪੁੱਛਿਆ ਵੀ ਤੁਸੀਂ ਕਿੱਥੋਂ ਆ ਮੁੰਡਿਓ ਇਹਨਾਂ ਨੇ ਕਿਹਾ ਜੀ ਅਸੀਂ ਭਾਸਲਾ ਤੇਰੇ ਨਾਲ ਤੋਂ ਸਾਰਾ ਕੁਝ ਪੁੱਛਿਆ ਵੀ ਤੁਹਾਡਾ ਡੈਡੀ ਕੀ ਕੰਮ ਕਰਦਾ ਇਹ ਕਹਿੰਦੇ ਵੀ ਅਸੀਂ ਐਸਕੂਤੇ ਰਹਿੰਦੇ ਆ ਆ ਸਾਹਮਣੇ ਖੂਗਾ ਜੀ ਇਹ ਮੁੰਡੇ ਦੇਖਣ ਨੂੰ ਇਦਾਂ ਲੱਗਦੇ ਆ ਜਿਦਾਂ ਨਾ ਪੰਜਾਬੀ ਸਰਦਾਰ ਪਰ ਇਹਨਾਂ ਨਾਲ ਗੱਲਬਾਤ ਹੋਈ ਕਹਿੰਦੇ ਜੀ ਅਸੀਂ ਭਈਏ ਬਿਹਾਰ ਤੋਂ ਵੀ ਡੈਡੀ ਸਾਡਾ ਸਪਰੇਆ ਦਾ ਕੰਮ ਕਰਦਾ ਆ ਅਸੀਂ ਪਿਓ ਦੇ ਨਾਲ ਹੈਲਪ ਕਰਾਉਣ ਲਈ ਇੱਥੇ ਮਤਲਬ ਸਕੂਲ ਤੋਂ ਛੁੱਟੀ ਕਰਕੇ ਵੀ ਆ ਜਾਈਦਾ ਤੇ ਅੱਜ ਐਤਵਾਰ ਕਰਕੇ ਅਸੀਂ ਇੱਥੇ ਰੇੜੀ ਤੇ ਬੈਠੇ ਤੇ ਕਾਕੇ ਤੇਰਾ ਨਾਂ ਕੀ ਆ ਹਾਂ ਜੀ ਮੈਸੋਪਾਟਾਮੀਆ ਹਾਂ ਅਣੀ ਕਾਕੇ ਕੀ ਨਾਂ ਕਾਕੇ ਤੇਰਾ ਨਾਂ ਜੀ ਤੁਹਾਡੇ ਤੋਂ ਛੋਟਾ ਕਿਹੜਾ ਤੇ ਵੱਡਾ ਕਿਹੜਾ ਮੈਂ ਛੋਟਾ ਮੈਂ ਵੱਡਾ ਆਹ ਸਾ ਤੂੰ ਵੱਡਾ ਆ ਠੀਕ ਥੋੜਾ ਰੇੜੀ ਕੀ ਕੰਮ ਕਰਦੇ ਆ ਸਪਰੇਅ ਸਪਰੇਅ ਕਰਦੇ ਆ ਤੁਸੀਂ ਇੱਥੇ ਫੇਰ ਦੋਂ ਅੱਜ ਜਿਹੜੀ ਤੇ ਬੈਠੇ ਆਂ ਚਾਟ ਵਾਲੀ ਤੇ ਤੁਸੀਂ ਪੜ੍ਹਦੇ ਵੀ ਆਂ ਪੜ੍ਹਦੇ ਕਿਹੜੀ ਕਿਹੜੀ ਕਲਾਸ ਪੜ੍ਹਦੇ ਤੁਸੀਂ ਤੀਜੀ ਚਾਥੀ ਇਹ ਤੀਜੀ ਸ਼ੇ ਮੈਂ ਚਾਥੀ ਸ਼ੇ ਅੱਛਾ ਤੁਸੀਂ ਚੌਥੀ ਜੀਆਂ ਤਾਂ ਇਹ ਛੋਟਾ ਤੀਜੀ ਸ਼ੇ ਹੈ ਬਹੁਤ ਵਧੀਆ ਫਿਰ ਤੁਸੀਂ ਸਰਦਾਰ ਕਿੱਦਾਂ ਬਣੇ ਇਹ ਦੱਸਿਓ ਮੈਨੂੰ ਸਾਡੇ ਇੱਥੇ ਰਹਿੰਦੇ ਸੀ ਅੰਕਲ ਸਰਦਾਰ ਰਹਿੰਦੇ ਸੀ ਉਹ ਦਾ ਮੁੰਡਾ ਵੀ ਸਰਦਾਰ ਸੀ ਉਹਨਾਂ ਨੇ ਬਣਾਇਆ ਸੰਨ ਉਹਨਾਂ ਨੇ ਤੁਹਾਨੂੰ ਕਿਹਾ ਵੀ ਤੁਸੀਂ ਵੀ ਹੈ ਨਾ ਜੁੜੀ ਰੱਖੋ ਦੇਖੋ ਮੁੰਡੇ ਜੀ ਸਾਡੇ ਨਿਆਣੇ ਵਾਲ ਕਟਾਈ ਜਾਂਦੇ ਆ ਇਹ ਮੁੰਡੇ ਵਾਸੇ ਦੇਖਣ ਨੂੰ ਵੀ ਨਹੀਂ ਲੱਗਦੇ ਜੀ ਮਤਲਬ ਇਦਾਂ ਮਤਲਬ ਪਿਹਾਰ ਤੋਂ ਹੋਣਗੇ ਇਦਾਂ ਦੇਖਣ ਨੂੰ ਲੱਗਦਾ ਜਿਦਾ ਦੋਨੋਂ ਭਰਾ ਹਨ ਆਪਣੇ ਪੰਜਾਬੀ ਹੁੰਦੇ ਆ ਬਹੁਤ ਚੰਗਾ ਲੱਗਾ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹੋ ਇੱਕ ਵਾਰੀ ਵਾਹਿਗੁਰੂ ਜੀ ਕੀ ਫਤਿਹ ਠੀਕ ਆ ਓਕੇ ਥੈਂਕ ਯੂ ਇਹ ਆ ਦੀ ਚਰਾਹਾ ਪਿੰਡ ਪਾਸਲਾ ਬੀੜਵਾਂਸੀਆਂ ਰੜਕਾ ਮੈਸਮਪੁਰ ਇੱਥੇ ਨਾ ਚਾਟ ਦੀ ਰੇੜੀ ਲੱਗੀ ਹੋਈ ਹੈ ਜੀ ਮੈਂ ਇਥੋਂ ਲੰਘਦਾ ਸੀਗਾ ਲੰਘਦੇ ਲੰਘਦੇ ਦੇਖਿਆ ਵੀ ਦੋ ਬੱਚੇ ਬੈਠੇ ਆ ਸਰਦਾਰ ਮੁੰਡੇ ਵੀ ਇਹਨਾਂ ਨਾਲ ਗੱਲਬਾਤ ਕਰੀਏ ਤਾਂ ਨਾਲੇ ਇਹਨਾਂ ਤੋਂ ਚਾਟ ਦੀ ਪਲੇਟ ਛਕਦੇ ਆ ਰੁਕ ਕੇ ਇਹਨਾਂ ਤੋਂ ਚਾਟ ਦੀ ਪਲੇਟ ਛਕੀ ਤਾਂ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਪੁੱਛਿਆ ਵੀ ਤੁਸੀਂ ਕਿੱਥੋਂ ਆ ਮੁੰਡਿਓ ਇਹਨਾਂ ਨੇ ਕਿਹਾ ਜੀ ਅਸੀਂ ਪਹਾਸਲਾ ਫਿਰ ਇਹਨਾਂ ਤੋਂ ਸਾਰਾ ਕੁਝ ਪੁੱਛਿਆ ਵੀ ਤੁਹਾਡਾ ਡੈਡੀ ਕੀ ਕੰਮ ਕਰਦਾ ਇਹ ਕਹਿੰਦੇ ਵੀ ਅਸੀਂ ਸਕੂਤੇ ਰਹਨੇ ਆ। ਆਹ ਸਾਹਮਣੇ ਖੂਗਾ ਜੀ। ਇਹ ਮੁੰਡੇ ਦੇਖਣ ਨੂੰ ਇਦਾਂ ਲੱਗਦੇ ਆ ਜਿਦਾਂ ਨਾ ਪੰਜਾਬੀ ਸਰਦਾਰ। ਪਰ ਇਹਨਾਂ ਨਾਲ ਗੱਲਬਾਤ ਹੋਈ ਕਹਿੰਦੇ ਜੀ ਅਸੀਂ ਪਈਏ। ਬਿਹਾਰ ਤੋਂ। ਵੀ ਡੈਡੀ ਸਾਡਾ ਸਪਰੇਆ ਦਾ ਕੰਮ ਕਰਦਾ ਆ। ਅਸੀਂ ਪਿਓ ਦੇ ਨਾਲ ਹੈਲਪ ਕਰਾਉਣ ਲਈ ਇੱਥੇ ਮਤਲਬ ਸਕੂਲ ਤੋਂ ਛੁੱਟੀ ਕਰਕੇ ਵੀ ਆ ਜਾਈਦਾ ਤੇ ਅੱਜ ਐਤਵਾਰ ਕਰਕੇ ਅਸੀਂ ਇੱਥੇ ਰੇੜੀ ਤੇ ਬੈਠੇ। ਤੇ ਕਾਕੇ ਤੇਰਾ ਨਾਂ ਕੀ ਆ? ਅਈ ਮੈਨੋ ਪਤਾ ਆਦਾ। ਅਜੀ ਕੱਕੇ ਕੀ ਨਾ? ਕੱਕੇ ਤੇਰਾ ਨਾ? ਜੀ। ਤੁਹਾਡੇ ਤੋਂ ਛੋਟਾ ਕਿਹੜਾ ਤੇ ਵੱਡਾ ਕਿਹੜਾ? ਮੈਂ ਛੋਟਾ। ਮੈਂ ਵੱਡਾ। ਅਸਾਂ ਤੂੰ ਵੱਡਾ ਹੈ ਠੀਕ ਹੈ। ਪਰ ਡੜੀ ਕੀ ਕੰਮ ਕਰਦੇ ਆ? ਸਪਰੇਅ। ਸਪਰੇਅ ਕਰਦੇ ਆ ਜੀ। ਤੁਸੀਂ ਇੱਥੇ ਪੇ ਇਦਾਂ ਅੱਜ ਡੜੀ ਤੇ ਬੈਠੇ ਆਂ ਚਾਟ ਵਾਲੀ ਤੇ। ਤੁਸੀਂ ਪੜ੍ਹਦੇ ਵੀ ਆਂ? ਪੜ੍ਹਦੇ। ਕਿਹੜੀ ਕਿਹੜੀ ਕਲਾਸ ਪੜ੍ਹਦੇ ਤੁਸੀਂ? ਜੀ ਜੀ 10ਵੀਂ। ਇਹ ਤੀਜੀ ਚਾ ਮਾ ਚਾਤਰੀ ਚ ਅੱਛਾ ਤੁਸੀਂ ਚੌਥੀ ਜੀਆਂ ਤਾਂ ਇਹ ਛੋਟਾ ਤੀਜੀ ਚ ਹੈ ਬਹੁਤ ਵਧੀਆ ਫਿਰ ਤੁਸੀਂ ਸਰਦਾਰ ਕਿੱਦਾਂ ਬਣੇ ਇਹ ਦੱਸਿਓ ਮੈਨੂੰ ਸਾਡੇ ਇੱਥੇ ਰਹਿੰਦੇ ਸੀ ਅੰਕਲ ਸਰਦਾਰ ਰਹਿੰਦੇ ਸੀ ਉਹਦਾ ਮੁੰਡਾ ਵੀ ਸਰਦਾਰ ਸੀ ਉਹਨਾਂ ਨੇ ਬਣਾਇਆ ਸੰ ਉਹਨਾਂ ਨੇ ਤੁਹਾਨੂੰ ਕਿਹਾ ਵੀ ਤੁਸੀਂ ਵੀ ਹਾਂ ਨਾ ਜੁੜੀ ਰੱਖੋ ਦੇਖੋ ਮੁੰਡੇ ਜੀ ਸਾਡੇ ਨਿਆਣੇ ਬਾਲ ਘਟਾਈ ਜਾਂਦੇ ਆ ਇਹ ਮੁੰਡੇ ਵੈਸੇ ਦੇਖਣ ਨੂੰ ਵੀ ਨਹੀਂ ਲੱਗਦੇ ਜੀ ਮਤਲਬ ਇਦਾਂ ਮਤਲਬ ਬਿਹਾਰ ਤੋਂ ਹੋਣਗੇ ਇਦਾਂ ਦੇਖਣ ਨੂੰ ਲੱਗਦੇ ਜਿਦਾ ਦੋਨੋਂ ਭਰਾ ਹਾਂ ਨਾ ਆਪਣੇ ਪੰਜਾਬੀ ਹੁੰਦੇ ਬਹੁਤ ਤੰਗਾ ਲੱਗਾ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਕਹ ਦੋ ਇੱਕ ਵਾਰੀ ਵਾਹਿਗੁਰੂ ਜੀ ਕੀ ਫਤਿਹ ਠੀਕ ਆ ਓਕੇ ਥੈਂਕ ਯੂ